ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੇ ਵਿੱਚ ਮੈਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਕੀਤੀ ਸੀ ਵੀ ਸਭ ਤੋਂ ਬੱਚੇ ਜਿਹੜਾ ਔਖਾ ਟੌਪਿਕ ਮੰਨਦੇ ਆ, ਉਹ ਬੇਟਾ ਅੱਠਵਾਂ ਟੌਪਿਕ ਹੈਗਾ, ਜਿਹਦੇ ਵਿੱਚ ਪੇਪਰ ਨੂੰ ਫੋਲਡ ਕਰਕੇ ਉਹਦੇ ਤੇ ਕੱਟ ਲਗਾਏ ਜਾਂਦੇ, ਮੁੜ ਕੇ ਪੇਪਰ ਨੂੰ ਖੋਲ੍ਹ ਕੇ ਉਹ ਪੁੱਛਦੇ ਆ ਵੀ ਕਿਸ ਤਰ੍ਹਾਂ ਦੀ ਆਕ੍ਰਿਤੀ ਬਣੂਗੀ। ਸੋ ਬੇਟਾ, ਇਹਦੇ ਲਈ ਸਪੈਸ਼ਲ ਜਿਹੜਾ ਹੈਗਾ ਵੀਡੀਓ ਲੈਕਚਰ ਤਿਆਰ ਕੀਤੇ ਗਏ ਆ ਤੁਹਾਡੇ ਲਈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਦੇਖ ਲਓ। ਉਹਦੇ ਤੋਂ ਬਾਅਦ 'ਚ ਬੇਟਾ ਇਹ ਟੌਪਿਕ ਵੀ ਤੁਹਾਨੂੰ ਬਹੁਤ ਆਸਾਨ ਲੱਗਣ ਲੱਗ ਪਊਗਾ। ਚਾਰ ਸਵਾਲ ਆ ਜਿਹੜੇ ਇਹਦੇ ਬੇਟਾ ਆਉਣੇ ਆ ਤੁਹਾਨੂੰ, ਉਨੱਤੀ, ਤੀਹ, ਇਕੱਤੀ ਤੇ ਬੱਤੀ ਨੰਬਰ ਸਵਾਲ ਇਸ ਟੌਪਿਕ ਦੇ ਵਿੱਚੋਂ ਹੋਣਗੇ। ਤਾਂ ਤਰਤਾਲੀ ਨੰਬਰ ਜਿਹੜਾ ਹੈਗਾ ਆ ਕੁਐਸਚਨ ਪੇਪਰ ਬਣਾਇਆ, ਉਹਦਾ ਆਪਾਂ ਹੁਣ ਪਹਿਲਾ ਸਵਾਲ ਕਰਨ ਜਾ ਰਹੇ ਹਾਂ ਬੇਟਾ। ਪਹਿਲਾਂ ਆਪਾਂ ਪੰਜ ਸਵਾਲ ਬੇਸਿਕ ਕਰ ਲਏ, ਹੁਣ ਆਪਾਂ ਬੇਟਾ ਸਵਾਲ ਨੰਬਰ ਇੱਕ ਪ੍ਰੋਪਰ ਦੇ ਉੱਤੇ ਆ ਗਏ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਇਹਦੇ ਵਿੱਚ ਕੀ ਕਹਿੰਦਾ ਵੀ ਆਹ ਬੇਟਾ ਇੱਕ ਟਰਾਂਸਪੇਰੈਂਟ ਪੇਪਰ ਆ ਜਿਹੜਾ ਦਿੱਤਾ ਹੋਇਆ, ਕਹਿੰਦਾ ਜਿੱਥੇ ਡੋਟਡ ਲਾਈਨ ਲਾਈ ਹੋਈ ਹੈ, ਕਹਿੰਦਾ ਉੱਥੋਂ ਪੇਪਰ ਨੂੰ ਫੋਲਡ ਕਰ ਦਿੱਤਾ ਜਾਂਦਾ। ਤਾਂ ਤੁਸੀਂ ਦੱਸਣਾ ਹੈ ਵੀ ਇਹ ਆਕ੍ਰਿਤੀ ਫੋਲਡ ਕਰਕੇ ਕਿਵੇਂ ਦੀ ਬਣੂਗੀ, ਕਿਉਂਕਿ ਟਰਾਂਸਪੇਰੈਂਟ ਪੇਪਰ ਦੇ ਵਿੱਚ ਦੀ ਦਿਖੂਗੀ ਨਾ ਆਕ੍ਰਿਤੀ। ਠੀਕ ਹੈ ਬੇਟਾ। ਤਾਂ ਹੁਣ ਬੇਟਾ ਆਹ ਜਿਹੜੀ ਆਕ੍ਰਿਤੀ ਆ, ਇੱਥੋਂ ਪੇਪਰ ਨੂੰ ਫੋਲਡ ਕੀਤਾ ਜਾਂਦਾ ਉੱਪਰੋਂ ਥੱਲੇ ਨੂੰ। ਠੀਕ ਹੈ, ਅਸੀਂ ਦੱਸਣਾ ਆ ਬੇਟਾ, ਜਦੋਂ ਅਸੀਂ ਸੋਚਦੇ ਹਾਂ ਤਾਂ ਡੀ ਦੇ ਸਾਹਮਣੇ ਡੀ ਆ ਜਾਊਗਾ, ਇਹ ਕੀ ਇਸ ਤਰ੍ਹਾਂ ਕਰਕੇ ਚੱਕਰ ਦਾ ਰੂਪ ਧਾਰਨ ਕਰ ਜੂ, ਆਹ ਟ੍ਰਾਇੰਗਲ ਦੀ ਨੋਬ ਉੱਪਰ ਚੱਲ ਜੂ, ਆਹ ਨੋਬਾਂ ਬਾਹਰਲੇ ਪਾਸੇ ਨੂੰ ਚਲੀਆਂ ਜਾਣਗੀਆਂ। ਹੁਣ ਆਪਾਂ ਬੇਟਾ ਧਿਆਨ ਦੇ ਨਾਲ ਦੇਖਦੇ ਹਾਂ ਵੀ ਕਿਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਬਣੂਗੀ। ਤਾਂ ਆਹ ਦੇਖੋ ਬੇਟਾ, ਜਦੋਂ ਅਸੀਂ ਫੋਲਡ ਕਰ ਦਿੰਨੇ ਆ ਇਹਨੂੰ, ਆਹ ਬੇਟਾ ਉੱਪਰੋਂ ਥੱਲੇ ਨੂੰ ਆ ਜੂਗੀ ਟ੍ਰਾਇੰਗਲ, ਤਾਂ ਕਿਸ ਤਰ੍ਹਾਂ ਦੀ ਆਹ ਸਟਾਰ ਬਣ ਜਾਊਗਾ। ਆਹ ਨੋਬ ਇੱਥੇ ਆ ਜੂ, ਆਹ ਦੋ ਨੋਬਾਂ ਇੱਥੇ ਚਲੀਆਂ ਜਾਣਗੀਆਂ। ਆਹ ਡੀ ਹੈ ਜਿਹੜਾ ਜਦੋਂ ਉੱਪਰੋਂ ਥੱਲੇ ਨੂੰ ਫੋਲਡ ਹੋ ਜੂ ਤਾਂ ਇਹਦੇ ਪੈਰਲਲ ਆ ਜਾਊਗਾ। ਤਾਂ ਆਹ ਜਿਹੜੀ ਆਕ੍ਰਿਤੀ ਆ ਬੇਟਾ ਇਸ ਤਰ੍ਹਾਂ ਦੀ ਬਣ ਜਾਊਗੀ, ਸਾਨੂੰ ਇਸ ਤਰ੍ਹਾਂ ਦੀ ਆਕ੍ਰਿਤੀ ਨਜ਼ਰ ਆਊਗੀ। ਠੀਕ ਹੈ, ਇਹ ਬੇਟਾ ਬੇਸਿਕ ਸਵਾਲ ਹੈਗੇ ਆ ਤਾਂ ਕਿ ਤੁਹਾਨੂੰ ਇਹ ਕਨਸੈਪਟ ਆ ਜਿਹੜਾ ਸਮਝ ਦੇ ਵਿੱਚ ਆ ਜਾਵੇ। ਤਾਂ ਬੇਟਾ ਇਹਦੇ ਚੋਂ ਕਿਹੜਾ ਆਨਸਰ ਠੀਕ ਹੈਗਾ? ਏ ਵਨ ਆਨਸਰ ਹੈ ਜਿਹੜਾ ਉਹ ਰਾਈਟ ਆਨਸਰ ਬਣਦਾ ਪਿਆ। ਏ ਵਨ ਆਨਸਰ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਦੋ। ਸਵਾਲ ਨੰਬਰ ਦੋ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਬੇਟਾ ਆਹ ਡਾਟਡ ਲਾਈਨ ਇੱਥੇ ਲਾਈ ਹੋਈ ਹੈ, ਕਹਿੰਦਾ ਇਧਰੋਂ ਜਦੋਂ ਐ ਨੂੰ ਫੋਲਡ ਕਰ ਦਵਾਂਗੇ ਤਾਂ ਕਿਸ ਤਰ੍ਹਾਂ ਦੀ ਆਕ੍ਰਿਤੀ ਬਣੂਗੀ। ਤਾਂ ਬੇਟਾ ਇਹ ਅਸੀਂ ਆਪਣੀ ਸੋਚ ਨੂੰ ਡਿਵੈਲਪ ਕਰਨਾ ਵੀ ਆਹ ਆਕ੍ਰਿਤੀ ਆਹ ਜਦੋਂ ਅਸੀਂ ਫੋਲਡ ਕਰਾਂਗੇ ਤਾਂ ਆਹ ਕਿੱਧਰ ਨੂੰ ਆਉਣਗੀਆਂ ਲਾਈਨਾਂ ਫੋਲਡ ਕਰਕੇ। ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਅਸੀਂ ਫੋਲਡ ਕਰਾਂਗੇ ਇਹ ਫਿਰ ਬੇਟਾ ਤੁਹਾਨੂੰ ਦੇਖੋ ਜਦੋਂ ਅਸੀਂ ਦਿਮਾਗ ਲੜਾਉਂਦੇ ਹਾਂ ਤਾਂ ਇਹ ਕਿਸ ਤਰ੍ਹਾਂ ਦੀ ਆਕ੍ਰਿਤੀ ਬਣੂਗੀ ਫੋਲਡ ਕਰਕੇ। ਬੇਟਾ ਫੋਲਡ ਕਰਕੇ ਆਹ ਦੇਖੋ ਬੇਟਾ, ਆਹ ਜਿਹੜੀ ਜਦੋਂ ਇਹਦੇ ਤੇ ਫੋਲਡ ਕਰਾਂਗੇ ਆਹ ਲਾਈਨ ਇਹਦੇ ਉੱਤੇ ਪੂਰੀ ਪੂਰੀ ਆ ਜਾਊਗੀ, ਆਹ ਲਾਈਨ ਇਹਦੇ ਉੱਤੇ ਪੂਰੀ, ਆਹ ਲਾਈਨ ਇਹਦੇ ਤੇ ਤੇ ਆਹ ਲਾਈਨ ਇਹਦੇ ਉੱਤੇ ਪੂਰੀ ਪੂਰੀ ਆ ਜਾਊਗੀ। ਤਾਂ ਆਹ ਆਕ੍ਰਿਤੀ ਆ ਜਿਹੜੀ ਬੇਟਾ ਸਾਨੂੰ ਸ਼ੋਅ ਕਰੂਗੀ। ਹੁਣ ਆਪਾਂ ਦੇਖਦੇ ਹਾਂ ਕਿਹੜੀ ਆਕ੍ਰਿਤੀ ਜਿਹੜੀ ਇਹਦੇ ਵਿੱਚ ਬਣ ਸਕਦੀ ਹੈ ਸਾਡੇ ਕੋਲੇ ਆਲਟਰਨੇਟਿਵ ਆਨਸਰ ਦੇ ਵਿੱਚ। ਤਾਂ ਬੇਟਾ ਏ ਵਨ ਆਕ੍ਰਿਤੀ ਹੈ ਜਿਹੜੀ ਸਾਡੇ ਕੋਲੇ ਸ਼ੋਅ ਹੁੰਦੀ ਪਈ ਹੈ। ਏ ਵਨ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ।
ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤਿੰਨ। ਸਵਾਲ ਨੰਬਰ ਤਿੰਨ ਦੇ ਵਿੱਚ ਬੇਟਾ ਆਹ ਸੈਂਟਰ ਦੇ ਵਿੱਚ ਇੱਕ ਲਾਈਨ ਲਾਈ ਹੋਈ ਹੈ, ਤਾਂ ਕਹਿੰਦਾ ਵੀ ਆਹ ਦੱਸੋ ਤੁਸੀਂ ਇਹ ਕਿਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਬਣੂਗੀ। ਠੀਕ ਹੈ ਬੇਟਾ, ਜਦੋਂ ਅਸੀਂ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਆ ਆਹ ਆਕ੍ਰਿਤੀ ਹੈ ਜਿਹੜੀ ਬੇਟਾ ਇਧਰੋਂ ਐ ਨੂੰ ਆ ਕੇ ਇਹਨੂੰ ਐਸ ਲੋਟ ਬਣਾ ਦਊਗੀ। ਠੀਕ ਹੈ, ਤੇ ਗੱਲ ਸਮਝਦੇ ਕਰ ਲੱਗਦੀ ਵੀ ਬੇਟਾ ਇਧਰੋਂ ਐ ਹੋ ਕੇ ਇਹ ਇਸ ਤਰ੍ਹਾਂ ਦੀ ਆਕ੍ਰਿਤੀ ਬਣੂਗੀ ਤੇ ਆਹ ਜਿਹੜੀ ਜ਼ੀਰੋ ਆ, ਆਹ ਜ਼ੀਰੋ ਦੇ ਉੱਤੇ ਆ ਜਾਣੀ ਬਿਲਕੁਲ। ਠੀਕ ਹੈ, ਆਹ ਜ਼ੀਰੋ ਜ਼ੀਰੋ ਦੇ ਉੱਤੇ, ਜ਼ੀਰੋ ਦੇ ਇਹਦੇ ਪੈਰਲਲ ਆ ਕੇ ਤੇ ਆਹ ਜਿਹੜਾ ਹੈਗਾ ਆ, ਆਹ ਪੁਆਇੰਟ ਆ ਜਿਹੜਾ ਇਹ ਇੱਥੇ ਚਲਾ ਜਾਊਗਾ। ਠੀਕ ਹੈ, ਆ ਆ ਜਿਹੜਾ ਚੈੱਕ ਵਾਲਾ ਪੁਆਇੰਟ ਆ, ਵਰਗਾਕਾਰ ਪੁਆਇੰਟ ਆ, ਇਹ ਇੱਥੇ ਆ ਜਾਊਗਾ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਵੀ ਇਹ ਆਕ੍ਰਿਤੀ ਹੈ ਜਿਹੜੀ ਕਿਸ ਤਰ੍ਹਾਂ ਦੀ ਬਣੂਗੀ ਫੋਲਡ ਕਰਕੇ, ਤਾਂ ਆਹ ਦੇਖੋ ਬੇਟਾ ਇੱਥੇ ਇਹਨੇ ਬੇਟਾ ਇਧਰੋਂ ਐ ਨੂੰ ਫੋਲਡ ਕਰ ਦਿੱਤੀ। ਇਹ ਫੋਲਡ ਦੋਵੇਂ ਪਾਸੇ ਕਿਸੇ ਪਾਸੇ ਵੀ ਸਾਨੂੰ ਦਿਖਾ ਸਕਦਾ। ਜਦੋਂ ਇਧਰੋਂ ਐ ਨੂੰ ਫੋਲਡ ਕਰ ਦਊਗਾ ਬੇਟਾ, ਤਾਂ ਆਹ ਚੀਜ਼ ਹੈ ਜਿਹੜੀ ਆਹ ਆਹ ਦੋਵੇਂ ਜ਼ੀਰੋਆਂ ਮਿਰਰ ਇਮੇਜ ਦੇ ਨਾਲ ਪਲਟ ਜਾਣਗੀਆਂ, ਜ਼ੀਰੋ ਅੰਦਰ ਰਹਿ ਜੂ। ਆਹ ਜਿਹੜੀ ਆ ਆਹ ਅੱਖ ਅੱਖ ਵਾਲਾ ਪੁਆਇੰਟ ਹੈਗਾ ਇਹ ਇੱਥੇ ਆ ਜਾਊਗਾ। ਠੀਕ ਹੈ ਬੇਟਾ, ਤਾਂ ਜਦੋਂ ਅਸੀਂ ਇੱਧਰਲੇ ਪਾਸੇ ਦੇਖਦੇ ਹਾਂ ਬੇਟਾ ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਸਾਨੂੰ ਨਜ਼ਰ ਆਊਗੀ। ਆਹ ਜਿਹੜਾ ਵਰਗਾਕਾਰ ਪੁਆਇੰਟ ਆ ਇਹ ਇੱਥੇ ਆ ਜਾਊਗਾ ਜਦੋਂ ਅਸੀਂ ਪੇਪਰ ਨੂੰ ਚੱਕ ਕੇ ਇੱਧਰ ਨੂੰ ਫੋਲਡ ਕਰ ਦਵਾਂਗੇ। ਤਾਂ ਬੇਟਾ ਆਹ ਆਕ੍ਰਿਤੀ ਹੈ ਜਿਹੜੀ ਸਾਨੂੰ ਨਜ਼ਰ ਆਊਗੀ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ ਕਿੱਥੇ ਇਹ ਆਕ੍ਰਿਤੀ ਹੈਗੀ ਹੈ। ਡੀ ਵਨ ਦੇ ਵਿੱਚ ਬੇਟਾ ਇਹ ਆਕ੍ਰਿਤੀ ਦਿੰਦਾ ਪਿਆ, ਤਾਂ ਡੀ ਵਨ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਚਾਰ। ਸਵਾਲ ਨੰਬਰ ਚਾਰ ਦੇ ਵਿੱਚ ਧਿਆਨ ਨਾਲ ਦੇਖੋ ਬੇਟਾ, ਇਹ ਬੇਸਿਕ ਸਵਾਲ ਹੈਗੇ ਆ। ਤਾਂ ਕਹਿੰਦਾ ਆਹ ਆਕ੍ਰਿਤੀ ਬਣੀ ਹੋਈ ਹੈ, ਕਹਿੰਦਾ ਜਦੋਂ ਇਹਨੂੰ ਚੱਕ ਕੇ ਉੱਪਰ ਨੂੰ ਫੋਲਡ ਕਰ ਦਿੱਤਾ ਤਾਂ ਤੁਸੀਂ ਦੱਸੋ ਕਿੱਦਾਂ ਦੀ ਆਕ੍ਰਿਤੀ ਹੈ ਜਿਹੜੀ ਬਣੂਗੀ। ਨੈਚੁਰਲੀ ਗੱਲ ਹੈ ਬੇਟਾ, ਆਹ ਚੀਜ਼ ਇਹਦੇ ਉੱਤੇ ਪੂਰੀ ਪੂਰੀ ਕਵਰ ਕਰ ਜੂ। ਆਹ ਜਿਹੜਾ ਅਰਧ ਚੱਕਰ ਹੈ ਇਹ ਇਸ ਤਰ੍ਹਾਂ ਉੱਪਰ ਨੂੰ ਚਲਾ ਜਾਊਗਾ, ਆਹ ਜਿਹੜੀ ਡਾਟ ਆ ਇਹਨੂੰ ਕਵਰ ਕਰ ਲਊਗਾ। ਠੀਕ ਹੈ ਬੇਟਾ, ਤਾਂ ਇਹ ਸਪਸ਼ਟ ਹੀ ਹੁੰਦਾ ਪਿਆ ਬੇਟਾ ਵੀ ਇਸ ਤਰ੍ਹਾਂ ਦੀ ਆਹ ਆਕ੍ਰਿਤੀ ਹੈ ਜਿਹੜੀ ਸਾਨੂੰ ਸ਼ੋ ਹੋਊਗੀ ਜਦੋਂ ਅਸੀਂ ਪੇਪਰ ਨੂੰ ਚੱਕ ਕੇ ਇੱਧਰ ਨੂੰ ਫੋਲਡ ਕਰ ਦਵਾਂਗੇ। ਠੀਕ ਹੈ ਬੇਟਾ, ਨੈਕਸਟ ਆ ਗਿਆ ਬੇਟਾ ਸਵਾਲ ਇਹਦਾ ਬੇਟਾ ਪਤਾ ਲੱਗ ਗਿਆ ਕਿਹੜਾ ਕਿੰਨਾ ਨੰਬਰ ਉੱਤਰ ਆ ਗਿਆ, ਬੀ ਵਨ ਸਾਡਾ ਰਾਈਟ ਆਨਸਰ ਹੈਗਾ। ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਪੰਜ। ਸਵਾਲ ਨੰਬਰ ਪੰਜ ਦੇ ਵਿੱਚ ਬੇਟਾ ਕੀ ਕਹਿੰਦਾ ਪਿਆ ਆ, ਬੇਟਾ ਇਹਨੇ ਇਸ ਤਰ੍ਹਾਂ ਕਰਕੇ ਬਣਾਏ ਹੋਏ ਆ। ਪਹਿਲਾਂ ਆਹ ਫੋਲਡ ਇੱਧਰ ਨੂੰ ਕਰੂਗਾ, ਫਿਰ ਇਹ ਉੱਪਰ ਨੂੰ ਫੋਲਡ ਕਰ ਦਿੰਦਾ, ਠੀਕ ਹੈ, ਕਿਉਂਕਿ ਪੇਪਰ ਟਰਾਂਸਪੇਰੈਂਟ ਹੈ। ਇੱਧਰੋਂ ਜਦੋਂ ਐ ਨੂੰ ਫੋਲਡ ਕਰੂ ਤੇ ਆਹ ਟ੍ਰਾਇੰਗਲ ਐ ਨੂੰ ਚਲੀ ਜਾਊਗੀ। ਇੱਧਰੋਂ ਜਦੋਂ ਐ ਨੂੰ ਉੱਪਰ ਨੂੰ ਫੋਲਡ ਕਰੂਗਾ ਤਾਂ ਟ੍ਰਾਇੰਗਲ ਦਾ ਮੂੰਹ ਥੱਲੇ ਨੂੰ ਆ ਜਾਊਗਾ ਮਿਰਰ ਇਮੇਜ ਦੇ ਹਿਸਾਬ ਦੇ ਨਾਲ। ਗੱਲ ਸਮਝਦੇ ਪਏ ਬੇਟਾ?
ਆਹ ਜਿਹੜੀ ਨੌਬ ਹੈ ਇਹਦੀ, ਇਹ ਥੱਲੇ ਨੂੰ ਆ ਜਾਊਗੀ, ਠੀਕ ਹੈ। ਤਾਂ ਬੇਟਾ ਇਹੀ ਚੀਜ਼ ਜਿਹੜੀ ਹੈਗੀ ਆ, ਆ ਆਨਸਰ ਫਿਗਰ ਦੇ ਵਿੱਚ ਸਾਨੂੰ ਸਮਝਾਈ ਗਈ ਹੈ, ਧਿਆਨ ਨਾਲ ਦੇਖੋ। ਆ ਜਿਹੜਾ ਬੇਟਾ ਆ ਪਹਿਲਾਂ ਟ੍ਰਾਇੰਗਲ ਪਹਿਲਾਂ ਟ੍ਰਾਇੰਗਲ ਜਿਹੜੀ ਆ ਫੋਲਡ ਹੋਈ ਤਾਂ ਉੱਪਰ ਨੂੰ ਚਲੀ ਗਈ। ਪਹਿਲਾਂ ਇੱਧਰ ਨੂੰ ਇਹਨੇ ਫੋਲਡ ਦੇ ਦਿੱਤਾ, ਇੱਧਰ ਨੂੰ ਫੋਲਡ ਦੇ ਕੇ ਆਹ ਟ੍ਰਾਇੰਗਲ ਦਾ ਮੂੰਹ ਥੱਲੇ ਨੂੰ ਆ ਗਿਆ ਤੇ ਇੱਧਰੋਂ ਇੱਧਰ ਨੂੰ ਫੋਲਡ ਦੇ ਦਿੱਤਾ ਤੇ ਫਿਰ ਇਹ ਜਿਹੜੀ ਟ੍ਰਾਇੰਗਲ ਦਾ ਮੂੰਹ ਆ ਥੱਲੇ ਨੂੰ ਆ ਗਿਆ। ਟ੍ਰਾਇੰਗਲ ਦਾ ਮੂੰਹ ਇੱਧਰ ਹੀ, ਇਹ ਇਹ ਟ੍ਰਾਇੰਗਲ ਤਾਂ ਇਸੇ ਤਰ੍ਹਾਂ ਹੀ ਦਿਖੂਗੀ ਨਾ ਮਿਰਰ ਦੇ ਵਿੱਚ ਵੀ, ਤੇ ਇਹਦੀ ਨੌਬ ਥੱਲੇ ਨੂੰ ਹੀ ਦਿਖੂਗੀ, ਠੀਕ ਹੈ ਬੇਟਾ। ਜਿਵੇਂ ਉਹ ਫੋਲਡ ਦਿੰਦਾ ਪਿਆ ਆ, ਉਵੇਂ ਹੀ ਫੋਲਡ ਦਿਖਾ ਦੇਣੇ ਅਸੀਂ। ਤਾਂ ਇਹਦਾ ਬੇਟਾ ਸੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ। ਸੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਛੇ। ਸਵਾਲ ਨੰਬਰ ਛੇ ਨੂੰ ਧਿਆਨ ਦੇ ਨਾਲ ਦੇਖੋ ਬੇਟਾ। ਤਾਂ ਸਵਾਲ ਨੰਬਰ ਛੇ ਦੇ ਵਿੱਚ ਕੀ ਕਹਿੰਦਾ ਪਿਆ ਆ? ਬੇਟਾ ਆਕ੍ਰਿਤੀ ਬਣੀ ਆ, ਇਹਨੂੰ ਇਧਰੋਂ ਐ ਨੂੰ ਫੋਲਡ ਕਰਦਾ ਪਿਆ ਆ, ਠੀਕ ਹੈ ਬੇਟਾ। ਜਦੋਂ ਬੇਟਾ ਇਧਰੋਂ ਐ ਨੂੰ ਫੋਲਡ ਕਰੂਗਾ ਤੇ ਆਹ ਲਾਈਨ ਆ ਜਿਹੜੀ ਇਧਰੋਂ ਐ ਨੂੰ ਚਲੀ ਜਾਊਗੀ। ਮੇਰਾ ਖਿਆਲ ਆ ਬੇਟਾ ਗੱਲ ਸਮਝ ਲੱਗਦੀ ਪਈ ਹੈ ਤੁਹਾਨੂੰ। ਆਹ ਲਾਈਨ ਇਧਰੋਂ ਮਿਰਰ ਇਮੇਜ ਹੈ ਨਾ, ਇੱਧਰ ਤਾਂ ਕੋਈ ਆਕ੍ਰਿਤੀ ਬਣੀ ਨਹੀਂ, ਇਸ ਪੁਆਇੰਟ ਤੇ ਬਣੀ, ਆਹ ਲਾਈਨ ਐ ਨੂੰ ਚੱਲ ਜੂਗੀ ਤੇ ਐਰੋ ਦਾ ਮੂੰਹ ਆ ਜਿਹੜਾ ਉਹ ਪਰਲੇ ਪਾਸੇ ਨੂੰ ਹੋ ਜਾਊਗਾ, ਬਾਹਰਲੇ ਪਾਸੇ ਨੂੰ, ਕਿਉਂਕਿ ਇੱਧਰ ਨੂੰ ਫੋਲਡ ਕਰ ਦਿੱਤਾ ਅਸੀਂ, ਠੀਕ ਹੈ ਬੇਟਾ। ਤਾਂ ਬੇਟਾ ਇਹਦੇ ਵਿੱਚੋਂ ਕਿਹੜੀ ਆਕ੍ਰਿਤੀ ਬਣ ਜਾਊਗੀ? ਆਹ ਦੇਖੋ, ਆਹੀ ਏ ਵਨ ਆਕ੍ਰਿਤੀ ਹੀ ਸਾਡਾ ਰਾਈਟ ਆਨਸਰ ਬਣਦੀ ਪਈ ਹੈ। ਮੇਰਾ ਖਿਆਲ ਹੈ ਇਹਦੇ ਵਿੱਚ ਕੁਝ ਵੀ ਔਖਾ ਨਹੀਂ ਹੈਗਾ ਸਮਝਣ ਦੇ ਲਈ, ਠੀਕ ਹੈ ਬੇਟਾ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਸੱਤ। ਸਵਾਲ ਨੰਬਰ ਸੱਤ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ ਬੇਟਾ। ਤਾਂ ਆ ਜਿਹੜਾ ਹੈਗਾ ਫੋਲਡ ਇਧਰੋਂ ਐ ਨੂੰ ਕਰ ਰਿਹਾ ਹੈ, ਠੀਕ ਹੈ ਬੇਟਾ। ਜਦੋਂ ਇਧਰੋਂ ਐ ਨੂੰ ਕਰ ਰਿਹਾ ਤਾਂ ਆ ਜਿਹੜੀ ਟ੍ਰਾਇੰਗਲ ਆ ਫੋਲਡ ਕਰਕੇ ਆ ਚੱਕਰ ਦੇ ਵਿੱਚ ਚਲੀ ਜਾਊਗੀ ਬੇਟਾ, ਤੇ ਆਹ ਚੱਕਰ ਆ ਜਿਹੜਾ ਐਸ ਡਾਟ ਦੇ ਉੱਤੇ ਆ ਜਾਊਗਾ। ਆ ਵੱ ਆਸ ਚੱਕਰ ਦੇ ਵਿੱਚ ਟ੍ਰਾਇੰਗਲ ਚਲੀ ਜਾਊਗੀ। ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਬੇਟਾ, ਤਾਂ ਬੀ ਵਨ ਆ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ ਆ। ਮੇਰਾ ਖਿਆਲ ਆ ਬੇਟਾ ਗੱਲ ਸਪਸ਼ਟ ਹੁੰਦੀ ਵੀ ਕੁਝ ਵੀ ਇਹਦੇ ਵਿੱਚ ਔਖਾ ਨਹੀਂ ਹੈਗਾ। ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਸੱਤ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ। ਇਹ ਬੇਟਾ ਬੇਸਿਕ ਸਵਾਲ ਆ ਇਸ ਕਨਸੈਪਟ ਨੂੰ ਸਮਝਣ ਦੇ ਲਈ, ਇਹ ਸਮਝ ਲਓਗੇ ਤਾਂ ਫਿਰ ਇਹ ਚੈਪਟਰ ਬਹੁਤ ਸੌਖਾ ਹੋ ਜਾਊਗਾ। ਤਾਂ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।